ਇਹ ਆਮ ਲੋਕਾਂ ਦੇ ਨਾਲ ਨਾਲ ਬਹੁਤ ਜ਼ਿਆਦਾ ਪੜ੍ਹੇ ਲਿਖਿਆਂ ਦੀ ਸਰਕਾਰ ਜਿਹੜੀ ਆ ਉਹ ਹੋ ਸਕਦੀ ਹੈ, ਕਿਉਂਕਿ ਉਹ ਖੁਦ ਡਾਕਟਰ ਨੇ, ਡਾਕਟਰ ਚਰਨਜੀਤ ਸਿੰਘ ਨੇ, ਹੋ ਸਕਦਾ ਹੋਰ ਵੀ ਬਹੁਤ ਪੜ੍ਹੇ ਲਿਖੇ ਹੋਣ। ਤਾਂ ਫਿਰ ਉਸੇ ਕਰਕੇ ਮੈਂ ਜਿਹੜੇ ਨੇ ਐਫੀਡੇਵਿਟ ਦਿੱਤੇ ਆ ਵੀਹ ਸੌ ਬਾਈ ਦੇ ਵਿੱਚ ਜਦੋਂ ਚੋਣਾਂ ਹੋਈਆਂ, ਮੈਂ ਹੈਰਾਨ ਸੀ ਯਾਰ, ਜਿਹੜਾ ਵਿਧਾਇਕ ਖੁਦ ਇਹ ਕਹਿ ਰਿਹਾ ਮੈਂ ਡਾਕਟਰੇਟ ਬੰਦਾ, ਕੋਈ ਮੈਨੂੰ ਦਸਵੀਂ ਪੜ੍ਹਿਆ ਬੰਦਾ ਸਵਾਲ ਕਿਵੇਂ ਕਰ ਜੇ, ਤਾਂ ਮੈਂ ਖੁਦ ਹੈਰਾਨ ਆ। ਇਹਨਾਂ ਦੇ ਖੁਦ ਦੇ ਸਤਾਈ ਵਿਧਾਇਕ ਉਹ ਨੇ ਜਿਨ੍ਹਾਂ ਦੇ ਵਿੱਚੋਂ ਬਹੁਤੇ ਉਹ ਨੇ ਜਿਹੜੇ ਦਸਵੀਂ ਤੋਂ ਵੀ ਘੱਟ ਪੜ੍ਹੇ ਨੇ, ਬਹੁਤੇ ਉਹ ਨੇ ਜੋ ਦਸਵੀਂ ਪੜ੍ਹੇ ਨੇ ਤੇ ਬਹੁਤੇ ਉਹ ਨੇ ਜੋ ਬਾਰ੍ਹਵੀਂ ਤੱਕ ਹੀ ਪੜ੍ਹਾਈ ਕੀਤੀ ਆ। ਮਤਲਬ ਸਤਾਈ ਵਿਧਾਇਕ ਇਹਨਾਂ ਦੇ ਉਹ ਨੇ ਜਿਨ੍ਹਾਂ ਨੇ ਬਾਰ੍ਹਵੀਂ ਬਾਰ੍ਹਵੀਂ ਤੱਕ ਜਿਹੜੀ ਆ ਉਹ ਪੜ੍ਹਾਈ ਕੀਤੀ ਆ। ਇਹਨਾਂ ਦੇ ਵਿੱਚੋਂ ਸਤਾਈ, ਜਿਹੜੇ ਸਤਾਈ ਵਿਧਾਇਕਾਂ ਦੀ ਮੈਂ ਗੱਲ ਕੀਤੀ ਆ, ਸਤਾਈ ਵਿਧਾਇਕਾਂ ਦੇ ਵਿੱਚੋਂ ਚਾਰ ਵਿਧਾਇਕ ਉਹ ਨੇ ਜਿਹੜੇ ਦਸਵੀਂ ਵੀ ਨਹੀਂ ਕਰ ਸਕੇ, ਦਸਵੀਂ ਤੋਂ ਵੀ ਹੇਠਾਂ ਨੇ। ਤੇਰਾਂ ਵਿਧਾਇਕ ਉਹ ਨੇ ਜਿਨ੍ਹਾਂ ਨੇ ਸਿਰਫ ਤੇ ਸਿਰਫ ਦਸਵੀਂ ਪਾਸ ਕੀਤੀ ਆ, ਤੇ ਇਹਨਾਂ ਦੇ ਵਿੱਚੋਂ ਹੀ ਦਸ ਵਿਧਾਇਕ ਉਹ ਨੇ ਜਿਨ੍ਹਾਂ ਨੇ ਸਿਰਫ ਤੇ ਸਿਰਫ ਬਾਰ੍ਹਵੀਂ ਪਾਸ ਕੀਤੀ ਆ। ਤੇ ਉਦੋਂ ਵੱਡੀ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਵਾਂ, ਜਿਹੜੇ ਤੇਰਾਂ ਵਿਧਾਇਕ ਜਿਨ੍ਹਾਂ ਨੇ ਦਸਵੀਂ ਪਾਸ ਕੀਤੀ ਆ, ਉਹਨਾਂ ਦੇ ਵਿੱਚੋਂ ਚਾਰ ਉਹ ਨੇ ਜੋ ਮੰਤਰੀ ਨੇ, ਇੱਕ ਜੋ ਸਾਬਕਾ ਮੰਤਰੀ ਆ। ਮਤਲਬ ਚਾਰ ਨੇ ਕੁੱਲ ਜੋ ਮੰਤਰੀ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਹੁਣ ਸਾਬਕਾ ਜਿਹੜਾ ਉਹ ਹੋ ਚੁੱਕੇ ਨੇ। ਤੇ ਜਿਨ੍ਹਾਂ ਨੇ ਦਸਵੀਂ ਕੀਤੀ ਆ, ਦਸਵੀਂ ਵਾਲੇ ਨੇ ਜੋ ਉਹ ਬਾਰ੍ਹਵੀਂ ਵਾਲੇ ਨੇ, ਸੌਰੀ ਬਾਰ੍ਹਵੀਂ ਵਾਲੇ ਨੇ ਜੋ, ਉਹਨਾਂ ਦੇ ਵਿੱਚੋਂ ਇੱਕ ਹੁਣ ਮੰਤਰੀ ਨੇ ਤੇ ਇੱਕ ਸਾਬਕਾ ਮੰਤਰੀ ਜਿਹੜੇ ਆ ਉਹ ਹੋ ਚੁੱਕੇ ਨੇ। ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਕੋਈ ਦਸਵੀਂ ਵਾਲਾ ਬੰਦਾ ਮੈਨੂੰ ਸਵਾਲ ਨਾ ਕਰੇ ਇੱਕ ਮੈਂ, ਕਿਉਂਕਿ ਮੈਂ ਡਾਕਟਰੀ ਕੀਤੀ ਹੋਈ ਆ। ਹੁਣ ਇਹ ਦੱਸੋ, ਜੇ ਤੁਹਾਡੇ ਇਹਨਾਂ ਵਿਧਾਇਕਾਂ ਨੂੰ, ਤੁਹਾਡੇ ਇਹਨਾਂ ਮੰਤਰੀਆਂ ਨੂੰ ਪੰਜਾਬ ਦੇ ਲੋਕਾਂ ਨੇ ਇਹ ਕਹਿਤਾ ਵੀ ਤੂੰ ਬਈ ਤੁਸੀਂ ਕੌਣ ਹੋ ਸਾਡੀਆਂ ਸਾਡੀਆਂ ਆ ਕੇ ਸਾਡੇ ਤੋਂ ਵੋਟਾਂ ਮੰਗਣ ਵਾਲੇ, ਤੁਸੀਂ ਕਿਹੜਾ ਦਸਵੀਂ ਕੀਤੀ ਆ, ਤੁਸੀਂ ਕਿਹੜਾ ਬਾਰ੍ਹਵੀਂ ਪਾਸ ਕੀਤਾ, ਤੁਸੀਂ ਕਿਹੜਾ ਅੱਠਵੀਂ ਪਾਸ ਕੀਤੀ ਆ। ਤੇ ਜਦੋਂ ਤੁਸੀਂ ਜਾ ਕੇ ਇਹਨਾਂ ਲੋਕਾਂ ਜਿੰਨਾ ਜਿਹੜੇ ਲੋਕ ਅੱਜ ਤੁਹਾਨੂੰ ਸਵਾਲ ਕਰ ਰਹੇ ਆ, ਤੁਸੀਂ ਕਹਿ ਰਹੇ ਹੋ ਕਿ ਤੁਸੀਂ ਕਿਹੜਾ ਦਸਵੀਂ ਦਸਵੀਂ ਪਾਸ ਪੜ੍ਹਿਆ ਬੰਦਾ ਮੈਨੂੰ ਪੁੱਛ ਜੇ, ਮੈਨੂੰ ਇਹ ਚੰਗਾ ਨਹੀਂ ਲੱਗਦਾ। ਤੇ ਜਦੋਂ ਵੋਟਾਂ ਲੈਣ ਦੇ ਲਈ ਗਏ ਸੀ ਉਦੋਂ ਕੀ ਕੱਲੇ ਕੱਲੇ ਤੋਂ ਕੁਆਲੀਫਿਕੇਸ਼ਨ ਪੁੱਛੀ ਸੀ ਕਿ ਭਾਈ ਜੇ ਤੇਰੀ ਦਸਵੀਂ ਕੀਤੀ ਆ ਸਾਨੂੰ ਵੋਟ ਨਾ ਪਾਈ, ਜੇ ਤੇਰੀ ਅੱਠਵੀਂ ਕੀਤੀ ਆ ਸਾਨੂੰ ਵੋਟ ਨਾ ਪਾਈ? ਉਦੋਂ ਤਾਂ ਅਨਪੜ੍ਹਾਂ ਦੇ ਪੈਰਾਂ ਦੇ ਵਿੱਚ ਲੜਦੇ ਫਿਰਦੇ ਸੀ। ਅੱਜ ਤੁਹਾਨੂੰ ਦਸਵੀਂ ਵਾਲਾ ਦਸਵੀਂ ਵਾਲਾ ਜੇ ਸਵਾਲ ਕਰਦਾ ਤੁਹਾਨੂੰ ਬੁਰੇ ਲੱਗਦੇ ਆ। ਕਿਉਂ ਬਈ? ਤੁਹਾਡੇ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਕਹਿੰਦੇ ਨੇ ਕਿ ਲੀਡਰ ਜਿਹੜੇ ਨੌਕਰ ਹੁੰਦੇ ਨੇ ਤੇ ਲੀਡਰਾਂ ਨੂੰ ਸਵਾਲ ਕਰਿਆ ਕਰੋ, ਤੇ ਜੇ ਅੱਜ ਸਵਾਲ ਕਰਦੇ ਨੇ ਤਾਂ ਹੁਣ ਤੁਸੀਂ ਅਗਲਿਆਂ ਦੀਆਂ ਕੁਆਲੀਫਿਕੇਸ਼ਨਾਂ ਪਰਖਦੇ ਹੋ ਕਿ ਦਸਵੀਂ ਵਾਲੇ, ਅੱਠਵੀਂ ਵਾਲੇ। ਤੇ ਜੇ ਵਿਧਾਨ ਸਭਾ ਦਾ ਸਭਾ ਦੇ ਵਿੱਚ ਤੁਹਾਡੇ ਆ ਜਿਹੜੇ ਸਤਾਈ ਵਿਧਾਇਕ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਮੰਤਰੀ ਨੇ, ਜਿਨ੍ਹਾਂ ਦੇ ਵਿੱਚੋਂ ਕਿਸੇ ਦੀ ਸੱਤਵੀਂ ਆ, ਕਿਸੇ ਦੀ ਅੱਠਵੀਂ ਆ, ਕੋਈ ਦਸਵੀਂ ਪਾਸ ਆ, ਕੋਈ ਬਾਰ੍ਹਵੀਂ ਪਾਸ ਆ, ਤੇ ਜੇ ਇਹਨਾਂ ਨੂੰ ਕਿਤੇ ਜਾ ਕੇ ਵਿਰੋਧੀ ਧਿਰ ਦਾ ਕੋਈ ਨੇਤਾ ਪੜ੍ਹਿਆ ਲਿਖਿਆ ਜਾਂ ਇਹ ਕਹਿ ਦੇਵੇ ਕਿ ਭਾਈ ਦਸਵੀਂ ਪਾਸ ਆ ਤੂੰ, ਤੂੰ ਬੋਲ ਨਹੀਂ ਸਕਦਾ, ਬਾਰ੍ਹਵੀਂ ਪਾਸ ਆ ਤੂੰ ਨਹੀਂ ਬੋਲ ਸਕਦਾ, ਓਏ ਸੱਤਵੀਂ ਵਾਲੇ ਅੱਠਵੀਂ ਵਾਲੇ ਤੂੰ ਨਹੀਂ ਬੋਲ ਸਕਦਾ, ਫਿਰ ਤੁਸੀਂ ਕਹੋਗੇ ਤੋਹੀਨ ਕਰਤੀ, ਅਸੀਂ ਆਮ ਘਰਾਂ ਚੋਂ ਆਏ ਹੋਏ ਆ ਤਾਂ ਇਹ ਸਾਡੀਆਂ ਕੁਆਲੀਫਿਕੇਸ਼ਨਾਂ ਪਰਖਦੇ ਆ। ਤੇ ਭਾਈ ਫਿਰ ਤੁਸੀਂ ਵਿਧਾਇਕ ਹੋ, ਤੁਸੀਂ ਕੁਆਲੀਫਿਕੇਸ਼ਨ ਉੱਥੇ ਜਾ ਕੇ ਕਿਵੇਂ ਪਰਖਦੇ ਹੋ?